ਇਸ ਵਾਰ ਆਪਾਂ ਰੱਖੜੀ ਤੇ ਲਾਇਆ ਧਮਾਕਾ ਜੀ। ਜਿਹੜੀ ਆਪਣੀ ਸੇਲ ਹੋਏਗੀ, ਇਹ ਐ ਸਮਝ ਲਓ ਵੀ ਬਹੁਤ ਰੀਜ਼ਨੇਬਲ ਹੈ, ਅਪ ਟੂ 50% ਡਿਸਕਾਊਂਟ ਹੈ ਜੀ ਇਹਦਾ। ਹਰ ਚੀਜ਼ ਤੇ ਆਪਾਂ ਡਿਸਕਾਊਂਟ ਦਵਾਂਗੇ, ਜਿਹੜੀ ਮਰਜ਼ੀ ਸ਼ਾਪ ਤੇ ਚੀਜ਼ ਚੱਕ ਲਓ, ਤੁਹਾਨੂੰ ਡਿਸਕਾਊਂਟ ਮਿਲੇਗਾ ਉਹ ਤੇ। ਸਿਰਫ ਸਰ 300 ਰੁਪਏ ਪਾਊਚ ਹੈ।
ਮਤਲਬ ਇੱਕ ਟੀ-ਸ਼ਰਟ ਤੁਹਾਨੂੰ 100 ਰੁਪਏ ਦੀ ਪੈ ਗਈ ਜਿਹੜੀ ਹੈਗੀ ਆ।
ਹਾਂਜੀ। ਸਰ, ਕਲਰ ਚਾਰਟ ਦੇਖੋ ਕਿੰਨਾ ਅੱਛਾ ਹੈ ਤੁਸੀਂ ਹਾਂ, ਬਾਜ਼ਾਰ 'ਚ ਸੂਟ ਲੈ ਲਓ ਤੁਸੀਂ 10,000 ਦਾ, ਉਹਦੀ ਗਾਰੰਟੀ ਨਹੀਂ ਆਉਂਦੀ।
ਇਹਦੇ ਵਿੱਚ ਕਲਰ ਕੰਬੀਨੇਸ਼ਨ ਸੈੱਟ ਹੈ
550 ਦਾ ਕੁੱਤਾ ਲਓ, ਉਹਦੀ ਗਾਰੰਟੀ ਹੋਏਗੀ ਕਲਰ ਦੀ।
ਜੀ।
500 ਰੁਪਏ MRP ਹੈ, ਇੱਕ ਨਾ ਇੱਕ ਫ੍ਰੀ।
ਲਓ ਜੀ, ਦੇਖ ਲਓ, ਹਿਸਾਬ ਲਾ ਲਓ ਕਿੰਨੇ ਦੀ ਰਹਿ ਗਈ, 250 ਰੁਪਏ ਦੀ ਇੱਕ ਸ਼ਰਟ ਰਹਿ ਗਈ। ਤੇ ਪੀਸ ਚੈੱਕ ਕਰ ਲਓ, ਕਿੰਨੇ ਪਿਆਰੇ ਪਿਆਰੇ ਪੀਸ ਨੇ, ਕਲਰ ਚੈੱਕ ਕਰ ਲਓ।
ਫ੍ਰੀ ਹੈ ਸਰ।
ਮਤਲਬ 600 ਦਾ, 600 ਦੇ ਇੱਕ ਸੀ ਪਹਿਲਾਂ, ਹੁਣ 600 ਦੇ ਦੋ ਮਿਲ ਜਾਣੇ ਨੇ।
ਹਾਂ, 660 ਰੁਪਏ ਦੇ ਦੋ। ਬਾਕੀ ਪਾਊਚ ਦਾ ਪ੍ਰਾਈਸ ਰਹੇਗਾ ਸਰ ਸਿਰਫ 400 ਰੁਪਏ।
400 ਰੁਪਏ ਦੇ ਵਿੱਚ ਤਿੰਨ ਸ਼ਰਟ, ਜਿਹੜੀਆਂ ਟੀ-ਸ਼ਰਟਾਂ ਮਿਲ ਜਾਣੀਆਂ।
ਤਿੰਨ ਟੀ-ਸ਼ਰਟਾਂ ਸਰ 400 ਰੁਪਏ ਦੇ ਵਿੱਚ। ਇਹ ਮੰਨ ਲਓ ਜੈਂਟਸ ਲੋਅਰ ਹੈ ਸਰ, 450 ਸਟਾਰਟ ਹੈ, ਇੱਕ ਨਾ ਇੱਕ ਫ੍ਰੀ।
ਕਰੋ ਚੈੱਕ, ਇਧਰ ਮਾਰੋ।
1500 ਰੁਪਏ ਦੀ ਜੀਨ ਆਪਾਂ 999 ਰੁਪਏ ਕਰਤੀ।
300-400 ਦਾ ਡਿਸਕਾਊਂਟ ਪਹਿਲਾਂ ਮਿਲ ਗਿਆ, ਉਸ ਤੋਂ ਬਾਅਦ
ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਜੀਨ ਬੰਦਾ ਕਸਟਮਰ ਚਾਰ ਪੰਜ ਪੈਂਟਾਂ ਵੈਸੇ ਹੀ ਲੈ ਲੈਂਦਾ, ਉਹਨੂੰ ਆਪਾਂ ਇੱਕ ਜੀਨ ਫ੍ਰੀ ਦੇ ਦਾਂਗੇ। 800 ਰੁਪਏ ਪੈਂਟ ਪੈ ਗਈ ਸਰ।
800 ਰੁਪਏ ਦੇ ਵਿੱਚ ਜੀਨ ਹੈ ਜੀ।
ਆਪਾਂ ਨੇ ਕਿਹਾ 70 ਦੇਣਾ, ਇੱਕ ਨਾ ਇੱਕ ਫ੍ਰੀ।
ਮਤਲਬ ਪੈਂਟ ਜਿਹੜੀ ਹੈਗੀ ਆ 535 ਰੁਪਏ ਦੀ ਰਹਿ ਗਈ ਜੀ।
535 ਰੁਪਏ ਰਹੇਗੀ ਸਰ।
ਲਓ ਜੀ, ਚੱਕੋ ਕਾਟਨ ਦੀ ਪੈਂਟ 535 ਦੀ ਕਿੱਥੋਂ ਮਿਲਦੀ ਹੈ?
ਜਿਹੜੀ ਮਰਜ਼ੀ, ਜਿਹੜਾ ਮਰਜ਼ੀ ਸਾਈਜ਼ ਲੈ ਲਓ, 30 ਤੋਂ ਲੈ ਕੇ 38 ਸਾਈਜ਼ ਹੈ। ਬੈਕ ਤੇ ਡਿਜ਼ਾਈਨ ਹੈ ਸਰ।
ਬੈਕ ਦੇ ਉੱਪਰ ਵੀ ਹੈ।
ਸਿਰਫ 190 ਰੁਪਏ ਦੀ ਟੀ-ਸ਼ਰਟ। 499 ਰੁਪਏ ਲੱਗੀ ਹੈ ਸਰ ਇਹ MRP। Rakhri ਵਾਸਤੇ ਆਫਰ ਹੈ, ਇੱਕ ਨਾ ਇੱਕ ਫ੍ਰੀ।
ਲਓ ਜੀ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ ਵੀ ਅੱਜ ਦੀ ਵੀਡੀਓ ਬੜੀ ਧਮਾਕੇਦਾਰ ਹੋਣ ਵਾਲੀ ਆ। ਬਹੁਤ ਵੱਡੇ ਵੱਡੇ ਤੁਹਾਡੇ ਫਾਇਦੇ ਕਰਾਉਣੇ ਨੇ। ਕਿੰਨੇ ਦੇ? ਅਪ ਟੂ 50%। ਜਿੰਨੇ ਦੀਆਂ ਪਹਿਲਾਂ ਤਾਂ ਤੁਸੀਂ ਇੱਕ ਚੀਜ਼ ਲੈਂਦੇ ਸੀ, ਓਨੇ ਪੈਸਿਆਂ ਦੇ ਵਿੱਚ ਦੋ ਦੋ ਚੀਜ਼ਾਂ ਤੁਹਾਨੂੰ ਲੈ ਕੇ ਦੇਣੀਆਂ ਨੇ। ਇਹ ਸਾਰਾ ਫਾਇਦਾ ਕਿੱਥੇ ਹੋਣਾ ਤੁਹਾਡਾ? ਤੁਹਾਡਾ ਹੋਣਾ ਜੀ NV store Malerkotla ਵਾਲਿਆਂ ਦੇ। NV store ਹੈਗਾ ਕਿੱਥੇ ਆ, ਉਹ ਤੁਹਾਨੂੰ ਦੱਸ ਦਿੰਦੇ ਆ। ਜਦੋਂ ਆਪਾਂ ਕਾਲਜ ਰੋਡ ਤੋਂ ਜਾਂਦੇ ਆ ਜੀ, ਆਹ ਸਾਹਮਣੇ ਕਾਲਜ ਰੋਡ ਹੈ ਤੇ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਦੇ ਸਾਹਮਣੇ ਨੂੰ ਹੈਗਾ। ਉਹ ਸਾਹਮਣੇ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਹੈ ਤੇ ਚੌਂਕ ਦੇ ਵਿੱਚ ਹੈਗਾ ਜੀ NV store. ਤੇ ਅੱਜ ਵਾਲੀ ਜਿਹੜੀ ਇਹਨਾਂ ਨੇ ਸੇਲ ਲਾਈ ਆ, ਲਿਮਟਿਡ ਜਿਹੜਾ ਹੈਗਾ ਇਹਦੇ ਦਿਨ ਨੇ, ਰੱਖੜੀ ਤੱਕ ਸੇਲ ਚੱਲਣੀ ਆ ਤੇ ਸਾਰੇ ਮਾਲ ਤੇ ਸੇਲ ਲਾਈ ਆ ਇਹਨਾਂ ਨੇ। ਮਤਲਬ ਬਹੁਤ ਵੱਡੇ ਵੱਡੇ ਤੁਹਾਡੇ ਫਾਇਦੇ ਹੋਣੇ ਨੇ। ਬਾਕੀ ਤੁਹਾਨੂੰ ਪਤਾ ਹੀ ਆ ਵੀ ਸਟਾਕ ਸਾਰਾ ਮਿਲ ਜਾਂਦਾ ਇਹਨਾਂ ਕੋਲੇ, ਚਾਹੇ ਲੇਡੀਜ਼ ਦਾ ਹੋਵੇ, ਬੱਚਿਆਂ ਦਾ ਹੋਵੇ ਜਾਂ ਆਪਾਂ ਕਹਿ ਦਈਏ ਜੈਂਟਸ ਦਾ ਹੋਵੇ, ਤੇ ਸੇਲ ਸਾਰਿਆਂ ਤੇ ਲੱਗੀ ਆ।
ਸਾਰੇ ਵਿਊਅਰਸ ਨੂੰ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਆਦਾਬ, ਜੈ ਮਾਤਾ ਦੀ। ਇਸ ਵਾਰ ਆਪਾਂ ਰੱਖੜੀ ਤੇ ਲਾਇਆ ਧਮਾਕਾ ਜੀ। ਜਿਹੜੀ ਆਪਣੀ ਸੇਲ ਹੋਏਗੀ, ਇਹ ਐ ਸਮਝ ਲਓ ਵੀ ਬਹੁਤ ਰੀਜ਼ਨੇਬਲ ਹੈ, ਅਪ ਟੂ 50% ਡਿਸਕਾਊਂਟ ਹੈ ਜੀ ਇਹਦਾ। ਹਰ ਚੀਜ਼ ਤੇ ਆਪਾਂ ਡਿਸਕਾਊਂਟ ਦਵਾਂਗੇ, ਜਿਹੜੀ ਮਰਜ਼ੀ ਸ਼ਾਪ ਤੇ ਚੀਜ਼ ਚੱਕ ਲਓ, ਤੁਹਾਨੂੰ ਡਿਸਕਾਊਂਟ ਮਿਲੇਗਾ ਉਹ ਤੇ।
ਹਰ ਚੀਜ਼ ਤੇ ਡਿਸਕਾਊਂਟ ਮਿਲਣਾ,
ਹਾਂਜੀ, ਡਿਸਕਾਊਂਟ ਤੋਂ ਬਾਅਦ ਰੇਟ ਹੀ ਇੰਨੇ ਰੀਜ਼ਨੇਬਲ ਹੋਣਗੇ ਆਪਣੇ, ਤੁਸੀਂ ਸੋਚ ਵੀ ਨਹੀਂ ਸਕਦੇ।
ਮਤਲਬ ਰੂਹ ਖੁਸ਼ ਹੋ ਜਾਏਗੀ ਤੁਹਾਡਾ, ਇੰਨਾ ਡਿਸਕਾਊਂਟ ਹੋਵੇਗਾ, ਰੇਟ ਇਹ ਹੋਏਗਾ। ਆਈਟਮਾਂ ਦੇਖ ਲੈਂਦੇ ਆ। ਸਭ ਤੋਂ ਪਹਿਲਾਂ ਬੱਚਿਆਂ ਦੀ ਆਈਟਮਾਂ ਦਿਖਾਉਂਦੇ ਹੋ ਜੀ।
ਹਾਂਜੀ, ਕਿਡਜ਼ ਟੀ-ਸ਼ਰਟ ਹੈ ਸਰ ਇਹ, ਲਾਈਕਰਾ ਕੱਪੜਾ, ਬੈਕ ਪ੍ਰਿੰਟ ਹੈ। Buy one get one free sir.
Okay ਜੀ। ਕੀ ਪ੍ਰਾਈਸ ਕੀ ਪੈ ਜਾਂਦਾ ਜੀ ਇਹਦਾ?
ਦੇਖੋ ਡਿਜ਼ਾਈਨ। ਇਹ ਸਰ ਪਏਗੀ ਸਿਰਫ 240 ਰੁਪਏ ਦੀ, 250 ਰੁਪਏ ਦੀ।
ਓਕੇ, 250 ਰੁਪਏ, 240 ਰੁਪਏ ਦੀ।
ਹਾਂਜੀ,
ਦੇਖੋ ਕਿੰਨੇ ਪਿਆਰੇ ਪਿਆਰੇ ਪੀਸ ਨੇ ਜੀ, ਕਲਰ ਦੇਖ ਲਓ ਕਿੰਨੇ ਪਿਆਰੇ ਪਿਆਰੇ ਨੇ।
ਦੇਖੋ ਬੈਕ ਡਿਜ਼ਾਈਨ ਚੈੱਕ ਕਰੋ ਸਰ ਤੁਸੀਂ,
ਲਓ ਜੀ, ਬੱਚਿਆਂ ਦੇ ਪਾਈ ਹੋਈ ਦੇਖੋ ਕਿੰਨੀ ਸੋਹਣੀ ਲੱਗਣੀ ਹੈ ਇਹ ਚੀਜ਼। ਤੇ ਨਾਲ ਜਿਹੜਾ ਹੈਗਾ ਬੈਕ ਪ੍ਰਿੰਟ ਆ, ਬੈਕ ਬਹੁਤ ਸੋਹਣਾ ਪ੍ਰਿੰਟ ਕੀਤਾ ਹੋਇਆ।
ਬਹੁਤ ਕਲਰ ਡਿਜ਼ਾਈਨ ਹੈ ਸਰ। ਦੇਖੋ
ਦੇਖੋ ਜੀ, ਕਿਆ ਬਾਤ, ਡਿਜ਼ਾਈਨ ਹੀ ਡਿਜ਼ਾਈਨ ਹੈ। ਇਹ ਰਹੀ ਟੀ-ਸ਼ਰਟ,
ਬੱਚਿਆਂ ਦਾ ਕੋਟ ਸੈੱਟ ਹੈ ਜੀ, ਇੱਕ ਨਾਲ ਇੱਕ ਫ੍ਰੀ ਹੈ।
ਇੱਕ ਨਾਲ ਇੱਕ ਫ੍ਰੀ ਹੈ ਜੀ। ਵੀ ਕਿੰਨੇ ਕੁ ਦੀ ਪੈ ਜਾਂਦੀ ਹੈ ਸਰ ਇਹ?
ਹਾਂਜੀ, ਇਹ ਸਰ ਪਏਗਾ 300 ਤੇ 315 ਰੁਪਏ।
ਮਤਲਬ 300 ਦੇ ਆਸ-ਪਾਸ ਇਹ ਪੈ ਜਾਣਾ।
ਛੋਟਾ ਸਾਈਜ਼ 300 ਰੁਪਏ ਸਰ, ਬੜਾ 315 ਰੁਪਏ।
ਠੀਕ ਹੈ।
ਇੱਕ ਆਪਾਂ ਹੋਰ ਧਮਾਕਾ ਲੈ ਕੇ ਆਏ ਸਰ, ਬੱਚਿਆਂ ਦੀ ਟੀ-ਸ਼ਰਟ ਹੈ, ਬੱਚੇ ਦਾ ਪਾਊਚ ਹੈ ਇਹ,
ਜਿਵੇਂ ਵੱਡੇ ਵਾਲੀ ਟੀ-ਸ਼ਰਟ ਆਉਂਦੀ ਹੁੰਦੀ ਆ ਉਸ ਹਿਸਾਬ ਦੀ ਆ ਹਨਾ ਜੀ?
ਜਿਹੜਾ ਮਰਜ਼ੀ ਸਾਈਜ਼ ਲੈ ਲਓ ਸਰ,
ਅੱਛਾ ਜੀ। ਕਲਰ ਵੀ ਬਹੁਤ ਸੋਹਣੇ ਨੇ ਜੀ ਇਹਦੇ ਵਿੱਚ।
ਸਿਰਫ ਸਰ 300 ਰੁਪਏ ਪਾਊਚ ਹੈ।
ਮਤਲਬ ਇੱਕ ਟੀ-ਸ਼ਰਟ ਤੁਹਾਨੂੰ 100 ਰੁਪਏ ਦੀ ਪੈ ਗਈ ਜਿਹੜੀ ਹੈਗੀ ਹੈ।
ਹਾਂਜੀ ਹਾਂਜੀ ਸਰ, ਕਲਰ ਚਾਰਟ ਦੇਖੋ ਕਿੰਨਾ ਅੱਛਾ ਹੈ।
ਇਹਦੇ ਵਿੱਚ ਕਲਰ ਕੰਬੀਨੇਸ਼ਨ ਦੇਖ ਲਓ, ਸਾਰਾ ਕੁਝ ਦੇਖ ਲਓ ਜੀ। ਚੱਕੋ, ਜਿਹੜੀ ਹੈਗੀ ਆ ਪੂਰੇ ਮਾਲੇਰਕੋਟਲਾ ਦੇ ਵਿੱਚ ਘੁੰਮ ਕੇ ਨਹੀਂ ਮਿਲਦੀ ਜਿੰਨੀ ਤੁਹਾਨੂੰ NV store ਤੇ ਮਿਲ ਜਾਣੀ ਹੈ।
500 ਰੁਪਏ ਦਾ 500 ਰੁਪਏ ਦਾ ਸਰ ਸ਼ਰਟ ਸਟਾਰਟ ਹੈ, 500 ਰੁਪਏ MRP ਹੈ, ਇੱਕ ਨਾਲ ਇੱਕ ਫ੍ਰੀ।
ਓਕੇ ਜੀ।
ਚਲੋ
ਤੇ ਬਾਕੀ ਸਟਾਕ ਦਾ ਤੁਹਾਨੂੰ ਦੱਸ ਹੀ ਦਿੱਤਾ ਵੀ ਸਟਾਕ ਜਿੰਨਾ ਪੂਰੇ ਮਾਲੇਰਕੋਟਲੇ 'ਚ ਮਿਲਦਾ ਓਨਾ ਤੁਹਾਨੂੰ NV store ਤੋਂ ਮਿਲ ਜੂਗਾ ਬੱਚਿਆਂ ਦਾ।
ਦੇਖੋ 100% ਕਾਟਨ ਦੀ ਸ਼ਰਟ ਹੈ ਸਰ। ਇਸ ਨੂੰ ਰੱਖੜੀ ਕਰਕੇ ਸਪੈਸ਼ਲ ਆਫਰ ਲਾਈ ਆਪਾਂ ਨੇ। ਇੱਕ ਆਹ ਨਿਆ ਫੈਬਰਿਕ ਆਇਆ ਸਰ, ਅੱਜ ਕੱਲ੍ਹ ਇਹ ਵੀ ਟ੍ਰੈਂਡ ਦੇ ਵਿੱਚ ਹੈ, ਇਹ ਵੀ ਤੁਹਾਨੂੰ ਇੱਕ ਨਾਲ ਇੱਕ ਫ੍ਰੀ, 500 ਰੁਪਏ, 500 ਰੁਪਏ ਦੋ।
ਇਹ ਵੀ ਇੱਕ ਨਾਲ ਇੱਕ ਫ੍ਰੀ ਮਿਲੂਗੀ। ਓਕੇ,
ਐਤਕੀ ਆਪਾਂ ਨੇ ਸਰ ਕਸਟਮਰ ਦਾ ਫਾਇਦਾ ਕਰਨਾ ਹੈ, ਵੱਧ ਤੋਂ ਵੱਧ ਰੇਟ ਘੱਟ ਦੇ ਰਹੇ ਨੇ ਔਰ ਵੱਧ ਤੋਂ ਵੱਧ ਕਸਟਮਰ ਦਾ ਫਾਇਦਾ ਕਰਨਾ ਹੈ ਵੀ ਕਸਟਮਰ ਨੂੰ ਰੇਟ ਬਹੁਤ ਰੀਜ਼ਨੇਬਲ,
ਦੇਖ ਲਓ ਜੀ, ਇਹਨਾਂ ਦੇ ਵਿੱਚ ਬੱਚਿਆਂ ਦੇ ਲਈ ਵੀ ਕਿੰਨੀ ਵੈਰਾਈਟੀ ਮਿਲ ਜਾਣੀ ਹੈ ਜੀਨਸ ਦੇ ਵਿੱਚ। ਬਾਕੀ ਮਾਰ ਲਓ ਵੈਰਾਈਟੀ ਤੇ ਨਿਗਾਹ, ਜਿਹੜਾ ਪੀਸ ਪਏ ਨੇ ਇੱਧਰ ਪਏ ਨੇ ਸਾਰੇ।
ਬਹੁਤ ਵੈਰਾਈਟੀ ਹੋਈ ਆ।
ਲਓ ਜੀ, ਕਰੋ ਚੈੱਕ ਸ਼ਰਟ ਦੀ, ਪੈਂਟ ਦੀ,
ਕਾਰਗੋ ਜੀ, ਜਿਵੇਂ ਕੋਈ ਸ਼ਰਟ ਲੈਣੀ ਅਲੱਗ, ਪੈਂਟ ਵੀ ਲੈਣੀ, ਪੈਂਟ ਤੇ ਵੀ ਆਪਾਂ ਡਿਸਕਾਊਂਟ ਦੇ ਦਾਂਗੇ।
ਡਿਸਕਾਊਂਟ ਮਿਲੂਗਾ ਪੈਂਟ ਤੇ ਵੀ।
ਉਦੋਂ ਬਾਅਦ ਸਰ ਕਿਡਜ਼ ਲੋਅਰ ਆ ਜਾਏਗੀ ਆਪਣੀ, ਆ ਲਓ 450 ਰੁਪਏ MRP, ਇੱਕ ਨਾਲ ਇੱਕ ਫ੍ਰੀ।
ਦੇਖ ਲਓ, 200 ਰੁਪਏ ਦੇ ਆਸ-ਪਾਸ ਰਹਿ ਗਈ ਤੁਹਾਨੂੰ।
ਸਟਾਰਟਿੰਗ ਸਰ ਰੇਂਜ ਹੈ ਇਹਦੀ ਆ 500 ਰੁਪਏ ਦੇ ਦੋ।
ਪੀਸ ਚੈੱਕ ਕਰੋ ਜੀ, ਪੀਸ ਕਿੱਡੇ ਪਿਆਰੇ ਨੇ।
ਆ ਕ੍ਰਸ਼ ਕੱਪੜਾ ਸਰ, ਇਹ ਸਾਰੇ ਫੈਬਰਿਕ ਅਲੱਗ ਨੇ। ਆ ਲਓ।
ਮਤਲਬ ਸਾਰੇ ਫੈਬਰਿਕ ਦਾ ਬਾਈ ਉਹਨਾਂ ਨੇ ਇੱਕ ਇੱਕ ਪੀਸ ਖੋਲ ਕੇ ਦਿਖਾਤਾ ਤੁਹਾਨੂੰ।
ਹਾਂਜੀ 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 ਸਰ, ਕਲਰ ਚਾਰਟ ਸਰ ਸਾਰਾ, ਜਿਹੜਾ ਮਰਜ਼ੀ ਲੈ ਲਓ। ਇਹ ਸਭ ਸੈਂਪਲ ਦਿਖਾ ਰਿਹਾ ਤੁਹਾਨੂੰ ਮੈਂ, ਆਈਟਮਾਂ ਬਹੁਤ ਨੇ।
ਓਏ ਦੇਖੋ ਕਿੱਡਾ
ਕਿਡਜ਼ ਸੂਟ ਹੈ ਇਹ 660 ਰੁਪਏ ਦਾ,
ਇਹ ਛੋਟੇ ਬੱਚਿਆਂ ਵਾਸਤੇ।
20 ਸਾਈਜ਼ ਤੋਂ ਲੈ ਕੇ 32 ਸਾਈਜ਼ ਤੱਕ ਹੈ, ਥੋੜਾ ਸਾਈਜ਼ ਨਾਲ ਥੋੜਾ ਰੇਟ ਪਲੱਸ ਹੋ ਜਾਏਗਾ। ਇਹ ਵੀ ਇੱਕ ਨਾਲ ਇੱਕ ਫ੍ਰੀ ਹੈ ਸਰ।
ਓਕੇ, ਮਤਲਬ 600 ਦਾ, 600 ਦੇ ਇੱਕ ਸੀ ਪਹਿਲਾਂ, ਹੁਣ 600 ਦੇ ਦੋ ਮਿਲ ਜਾਣੇ ਨੇ।
ਹਾਂਜੀ, 660 ਰੁਪਏ ਦੇ ਦੋ ਕਲਰ ਹੈ ਸਰ ਇਹਦੇ ਵਿੱਚ, ਇਹ ਮੈਂ ਸਾਰੇ ਨਹੀਂ ਖੋਲ ਪਾਉਂਗਾ
ਮਤਲਬ ਇਹਨਾਂ ਦੀ ਇਹ ਗੱਲ ਬੜੀ ਵਧੀਆ ਹੁੰਦੀ ਹੈ ਕਿ ਇਹਨਾਂ ਕੋਲੇ ਵੈਰਾਈਟੀ ਬਹੁਤ ਹੁੰਦੀ ਹੈ, ਇਹ ਨਹੀਂ ਹੈ ਵੀ ਇੱਕ ਚੀਜ਼ ਦੇ ਵਿੱਚ ਇੱਕ ਹੀ ਕਲਰ ਮਿਲਣਾ ਤੁਹਾਨੂੰ।
ਸਰ। ਆਪਾਂ ਨੇ ਅੱਜ ਸਾਰਾ ਸਟਾਕ ਕਲੀਅਰਿੰਗ ਤੇ ਲਾਈ ਹੈ, ਪਹਿਲਾਂ ਸਟਾਕ ਮੰਗਾਇਆ, ਹੁਣ ਸਾਰਾ ਕਲੀਅਰਿੰਗ ਤੇ ਲਾਤਾ, ਕਿਉਂਕਿ ਰੱਖੜੀ ਆ ਰਹੀ ਹੈ, ਹਰ ਕਸਟਮਰ ਨੂੰ ਆਪਾਂ ਬੈਨੀਫਿਟ ਦੇਣਾ।
ਮਤਲਬ ਸਟਾਕ ਕਲੀਅਰ ਕਰਨਾ ਤੁਹਾਡਾ ਫਾਇਦਾ ਕਰਨਾ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਪੂਰੇ ਪੰਜਾਬ 'ਚ ਜਿੱਥੋਂ ਵੀ ਤੁਸੀਂ ਦੇਖਦੇ ਹੋ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਕਿਉਂਕਿ ਫਾਇਦਾ ਬਹੁਤ ਹੋਣਾ ਤੁਹਾਡਾ।
ਹਲੋ, ਨਿਊ ਬੋਰਨ ਬੇਬੀ ਦੇ ਸੂਟ ਹੈ,
ਹਾਂਜੀ, ਦੇਖੋ ਕਿੱਡੇ ਪਿਆਰੇ ਪੀਸ ਨੇ।
ਮਤਲਬ ਨਿਊ ਬੋਰਨ ਬੇਬੀ ਤੋਂ ਆਪਣੇ ਕੋਲੇ ਜਿਹੜੇ ਪੀਸ ਨੇ ਅਵੇਲੇਬਲ ਹੁੰਦੇ ਨੇ।
ਹਾਂਜੀ ਸਰ, ਇਹਦੇ ਸਰ ਡਿਸਕਾਊਂਟ ਦਵਾਂਗੇ। ਇਹ ਕੰਪਨੀ ਦੀ ਆਈਟਮ ਹੈ ਤੇ ਕਦੀ ਅਸੀਂ ਡਿਸਕਾਊਂਟ ਨਹੀਂ ਲਗਾਇਆ, ਅੱਜ ਫਸਟ ਟਾਈਮ ਅਸੀਂ ਰੱਖੜੀ ਕਰਕੇ ਡਿਸਕਾਊਂਟ ਦਵਾਂਗੇ।
ਮਤਲਬ ਕੰਪਨੀ ਦੇ ਆਈਟਮਾਂ ਤੇ ਵੀ ਇਸ ਵਾਰੀ ਤੁਹਾਨੂੰ ਡਿਸਕਾਊਂਟ ਮਿਲਣਾ, ਬਹੁਤ ਵੱਡੀ ਸੇਲ ਆਈ ਹੈ ਜਿਹੜੀ ਇਹਨਾਂ ਦੀ।
ਹਾਂਜੀ, ਹੁਣ ਗਰਲਸ ਦਾ ਆਈਟਮਾਂ ਦਿਖਾਣਾ ਵੀ ਤੁਹਾਨੂੰ। ਇਹ ਅੱਜ ਕੱਲ੍ਹ ਚੱਲੇ ਨੇ ਕੋਟ ਸੈੱਟ, ਸਾਰੇ ਲੇਟੈਸਟ ਸਰ ਸਟਾਕ ਆਇਆ।
ਮਤਲਬ ਜਿਹੜਾ ਆਉਣ ਵਾਲਾ ਫੈਸ਼ਨ ਆ, ਉਹ ਪਹਿਲਾਂ ਇਹ ਲੈ ਕੇ ਆਉਂਦੇ ਨੇ।
ਕਲਰ ਚਾਰਟ ਦੇਖੋ ਕਿੰਨਾ ਪਿਆਰਾ। ਹਾਂਜੀ,
ਦੇਖੋ ਕਲਰ ਚਾਰਟ ਦੇਖੋ, ਐਨ ਪੂਰੇ ਕੋਕਾ ਪੀਸ ਲੈ ਕੇ ਆਉਂਦੇ ਨੇ ਗਰਲਜ਼ ਵਾਸਤੇ। ਜਿਹੜੇ ਗਰਲਜ਼ ਨੂੰ ਕਲਰ ਵਧੀਆ ਲੱਗਦੇ ਨੇ ਉਹ ਲੈ ਕੇ ਆਉਂਦੇ ਨੇ, ਬॉयਜ਼ ਵਾਸਤੇ ਜਿਹੜੇ ਹੁੰਦੇ ਨੇ ਨਾਰਮਲ ਕਲਰ ਉਹ ਨੇ ਇਹਨਾਂ ਕੋਲੇ।
ਇਹ ਨਾਈਟ ਸੂਟ ਦਾ ਵੀ ਯੂਜ਼ ਹੁੰਦਾ ਕੋਟ ਸੈੱਟ। ਦੇਖੋ ਆਹ ਪੀਸ ਕਿੰਨਾ ਪਿਆਰਾ ਹੈ।
ਬੱਚਾ ਘਰੇ ਵੀ ਪਾ ਸਕਦਾ ਇਹ। ਦੇਖੋ ਜੀ ਕਿੱਡਾ ਪਿਆਰਾ ਕਲਰ ਹੈ।
ਇਹਦੇ ਵੀ ਸਰ ਆਪਾਂ ਡਿਸਕਾਊਂਟ ਦੇਵਾਂਗੇ, 30% ਡਿਸਕਾਊਂਟ।
ਇਹ ਤੇ 30 ਸਾਰੀਆਂ ਆਈਟਮਾਂ ਜਿਹੜੀਆਂ ਹੈਗੀਆਂ ਨੇ ਕੰਪਨੀ ਦੀਆਂ ਆਈਟਮਾਂ ਨੇ,
ਹਾਂਜੀ, ਆਹ ਦੇਖੋ, ਇਹ ਬ੍ਰਾਂਡਡ ਆਈਟਮ ਹੈ ਸਰ, ਕੰਪਨੀ ਦੀ ਹੈ।
ਚੈੱਕ ਕਰੋ। ਲਓ ਜੀ, ਇਹਦੇ ਉੱਪਰ ਵੀ ਤੁਹਾਨੂੰ ਕੰਪਨੀ ਦੀ ਆਈਟਮ ਦੇ ਉੱਤੇ 30% ਡਿਸਕਾਊਂਟ ਮਿਲਣਾ।
ਇਹ ਫਸਟ ਟਾਈਮ ਇਹਨਾਂ ਡਿਸਕਾਊਂਟ ਲਗਾਇਆ ਸਰ। ਤੁਸੀਂ ਸਪੈਸ਼ਲ ਆਈਟਮ ਹੈ, ਇਹ ਬਹੁਤ ਪਿਆਰੀ ਆਈਟਮ ਹੈ। ਹੁਣ ਜਿਵੇਂ ਸਰ ਇਹਦੇ ਤੇ MRP 630 ਰੁਪਏ, 30% ਲੈਸ ਕਰਕੇ 430, 420, 440।
ਮਤਲਬ 400-200 ਰੁਪਏ ਸਿੱਧਾ ਡਿਸਕਾਊਂਟ ਹੋ ਗਿਆ, 400 ਰੁਪਏ ਦੇ ਆਸ-ਪਾਸ। ਦੇਖੋ ਕਿੱਡਾ ਪਿਆਰਾ ਕਲਰ ਹੈ। ਮਤਲਬ ਕਲਰ ਦਾ ਜਿਹੜਾ ਤੁਹਾਨੂੰ ਤੁਹਾਡੀ ਪਸੰਦ ਦਾ ਹੈਗਾ ਤੁਹਾਨੂੰ ਮਿਲ ਜਾਣਾ ਇੱਥੋਂ। ਦੇਖੋ ਜੀ ਪੀਸ ਦੇਖੋ ਪਿਆਰੇ ਪਿਆਰੇ।
ਹਾਂ, 320 ਰੁਪਏ ਸਰ, 30% ਲੈਸ ਕਰਕੇ 220 ਰੁਪਏ ਦੇਗੀ।
ਓਏ ਹੋਏ ਹੋਏ,
ਕਾਟਨ ਦੀ ਆਈਟਮ ਹੈ ਸਰ, ਗਰਮੀਆਂ ਦੇ ਤੋਹਫੇ। ਉਸ ਤੋਂ ਬਾਅਦ ਇਹਦੇ ਸਰ ਕੋਟ ਸੈੱਟ, ਅੱਜ ਕੱਲ੍ਹ ਇਹਦਾ ਟ੍ਰੈਂਡ ਬਹੁਤ ਹੈ। ਨਾਲ ਇਹਦੇ ਕੈਪਰੀ, ਸ਼ਾਰਟਸ, ਨਿੱਕਰ, ਲੋਅਰ, ਹਰ ਚੀਜ਼ ਹੈ। ਪਾਰਟੀ ਵੇਅਰ ਮਰਜ਼ੀ ਜਿਵੇਂ ਤਿਉਹਾਰ, ਕਿਸੇ ਫੰਕਸ਼ਨ 'ਚ ਪਾਣੀ ਕਿਸੇ ਡਰੈਸਿਸ, ਸਾਰਾ ਲੇਟੈਸਟ ਸਟਾਕ ਦੇਖੋ। ਅਜੇ ਮਾਲ ਨਵਾਂ ਖੁੱਲ੍ਹਿਆ ਹੀ ਹੈ, ਆਫ ਦੇ ਵਿੱਚ ਲਗਾਤਾ।
ਲਓ ਜੀ
ਨਾਲ ਟਰਾਊਜ਼ਰ, ਫੈਂਸੀ ਡਰੈਸਿਸ ਤਾਂ ਬਹੁਤ ਵੈਰਾਈਟੀ ਹੈ। ਆਹ ਦੇਖੋ, ਇਹਦੇ ਉੱਤੇ ਵੀ ਆਪਾਂ ਸਪੈਸ਼ਲ ਆਫ ਦਵਾਂਗੇ।
ਦੇਖੋ ਇਹ ਕੰਪਨੀ ਦੇ ਆਈਟਮਾਂ ਨੇ, ਇਹਦੇ ਤੇ ਕਿੰਨਾ ਕਿੰਨਾ ਆਫ ਦੇ ਰਹੇ ਹੋ?
ਸਰ 30% ਫਲੈਟ ਹੈ, ਬਾਕੀ ਤੇ 40 ਵੀ 50 ਵੀ ਹੋਏਗਾ।
ਓਕੇ,
ਜਿਹੜੀ ਕੋਈ ਮਾੜੀ ਕੰਪਨੀ ਦੀ ਆਈਟਮ ਹੈ, ਮੰਨ ਲਓ ਕੋਈ ਬ੍ਰਾਂਡ ਹੈ ਜ਼ਿਆਦਾ, ਉਹਦੇ ਤੇ 20% ਹੈ ਸਰ। ਫੈਂਸੀ ਉਹ ਵੀ ਮਿਲ ਜਾਣਗੇ ਤੁਹਾਨੂੰ।
ਦੇਖੋ ਜੀ ਕਿੰਨੀ ਪਿਆਰੀ ਲੱਗਦੀ ਆਈਟਮ, ਨਾਲੇ ਗਰਮੀਆਂ ਦੇ ਵਿੱਚ, ਮਤਲਬ ਗਰਮੀਆਂ ਦਾ ਤਾਂ ਤੋਹਫਾ ਹੀ ਹੈ ਇਹ ਆਈਟਮਾਂ।
ਨਾਲ ਸਕਰਟ ਨਾਲ ਨਾਲ ਪਲਾਜ਼ੋ ਨਾਲ, ਜਿਹੜੇ ਬੱਚੇ ਕਹਿੰਦੇ ਪਲਾਜ਼ੋ ਪਾਉਣਾ ਹੈ।
ਓਏ
ਸ਼ਰਾਰਾ ਸੂਟ ਵੀ ਮਿਲ ਜਾਏਗਾ, ਲਹਿੰਗਾ ਸੂਟ ਵੀ ਮਿਲ ਜਾਏਗਾ, ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਾਏਗੀ।
ਮਤਲਬ ਐਡੇ ਛੋਟੇ ਛੋਟੇ ਬੱਚਿਆਂ ਵਾਸਤੇ ਸ਼ਰਾਰਾ ਸੂਟ, ਲਹਿੰਗਾ ਸੂਟ ਮਿਲ ਜਾਣਗੇ।
ਨਿਊ ਬੋਰਨ ਬੇਬੀ ਤੋਂ ਲੈ ਕੇ ਸਰ ਮੰਨ ਲਓ 13-14 ਸਾਲ ਦੇ ਬੱਚੇ ਸਾਰੀ ਡਰੈਸ ਹੀ ਹੈਗੀ ਫੈਂਸੀ ਆਪਣੇ ਕੋਲ। ਫਰਾਕਾਂ ਲੈਣੀਆਂ, ਫੈਂਸੀ ਫਰਾਕਾਂ ਲੈਣੀਆਂ, ਮਿੱਡੀਆਂ ਲੈਣੀਆਂ ਤਾਂ ਇੱਦਾਂ ਦੀ ਮਿੱਡੀਆਂ ਮਿਲ ਜਾਣਗੀਆਂ। 3 ਪੀਸ।
ਅੱਛਾ, ਜਿਵੇਂ ਆਪਾਂ ਨੇ ਬॉयਜ਼ ਦੇ ਵਿੱਚ ਦੇਖਿਆ ਸੀ ਬਾਕਸ।
ਹਾਂਜੀ, ਇਹ ਚ ਗਰਲਜ਼ ਵੀ ਆਉਂਦਾ ਸਰ।
ਓਕੇ, ਤੇ ਤਿੰਨ ਪੀਸ ਆ ਗਏ 300 ਰੁਪਏ ਦਾ, ਮਤਲਬ ਜਿਹੜਾ ਮਰਜ਼ੀ।
300 ਰੁਪਏ ਦਾ ਪਾਊਚ, 24 ਤੋਂ ਲੈ ਕੇ 36 ਦੇ ਮਰਜ਼ੀ ਸਾਈਜ਼ ਲੈ ਲਓ।
ਤੇ ਵੈਰਾਈਟੀ ਦੇਖ ਲਓ, ਮਾਰ ਲਓ ਨਿਗਾਹ ਇੱਧਰ, ਸਾਰੀ ਵੈਰਾਈਟੀ ਤਾਂ ਹੁਣ ਕਿੱਥੋਂ ਦਿਖਾ ਦਈਏ।
ਇਹ ਸਾਰਾ ਆਪਾਂ ਸਟਾਕ ਕਲੀਅਰ ਕਰਨਾ ਸਰ।
ਇਹ ਸਾਰਾ ਗਰਲਜ਼ ਵਾਲਾ ਜੀ ਜਿਹੜਾ ਹੈਗਾ।
ਹਾਂਜੀ, ਇਹ ਸਾਰਾ ਗਰਲਜ਼ ਦਾ ਸਰ, ਸਾਰਾ ਸਟਾਕ ਕਲੀਅਰ ਕਰਨਾ ਆਪਾਂ ਨੇ।
ਕਰ ਲੈਂਦੇ ਹਾਂ, ਜੈਂਟਸ ਦੀ ਆਈਟਮਾਂ ਤੇ ਵੀ ਲੱਗਿਆ ਹੋਇਆ ਡਿਸਕਾਊਂਟ, ਉਹ ਵੀ ਦੇਖ ਲੈਂਦੇ ਹਾਂ, ਕਿਉਂਕਿ ਜਿਵੇਂ ਕਹਿੰਦੇ ਨੇ ਵੀ ਕੰਪਲੀਟ ਫੈਮਿਲੀ ਸਟੋਰ ਹੈ, ਮਤਲਬ ਤੁਹਾਨੂੰ ਆ ਕੇ ਮਜ਼ਾ ਆ ਜਾਣਾ, ਮਨ ਖੁਸ਼ ਹੋ ਜਾਣਾ ਤੁਹਾਡਾ।
ਹਾਂਜੀ,
ਤੇ ਹੁਣ ਆਪਾਂ ਗੱਲ ਕਰਦੇ ਹਾਂ ਅੱਗੇ ਜੈਂਟਸ ਦੀ। ਦੇਖੋ ਜੀ,
ਮੈਨਸ ਵੀ ਟੀ-ਸ਼ਰਟ ਹੈ ਸਰ, ਸਿਰਫ 300 ਰੁਪਏ ਦੀ।
ਵੈਸੇ ਪ੍ਰਾਈਸ ਕੀ ਸੀ ਜੀ ਤੇ ਸੇਲ ਦੇ ਵਿੱਚ ਕਿਵੇਂ ਲਾਇਆ?
ਤਕਰੀਬਨ ਇਹਦਾ ਪ੍ਰਾਈਸ ਸੀਗਾ ਸਰ 460 ਰੁਪਏ, 500 ਰੁਪਏ, 550 ਰੁਪਏ, ਫਲੈਟ 300।
ਠੀਕ ਹੈ ਜੀ, ਤੇ ਹੁਣ ਤੁਹਾਨੂੰ ਫਲੈਟ 300 ਮਿਲਣੀ ਆ।
ਹਾਂਜੀ, ਇਹ ਕੱਪੜਾ ਚੇਂਜ ਹੋ ਗਿਆ ਸਰ, ਲਾਈਕਰਾ ਕੱਪੜਾ ਹੈ। ਇਹ 600, 650 ਦੀ ਟੀ-ਸ਼ਰਟ ਸੀ, ਇਹ ਤੁਹਾਨੂੰ 350 ਰੁਪਏ ਫਲੈਟ ਪਏਗੀ। ਇਹਦੇ ਵਿੱਚ ਆਪਾਂ ਜੈਂਟਸ ਵੀ ਪਾਊਚ ਲੈ ਕੇ ਆਏ ਆ ਸਰ, ਉਹ ਵੀ ਤੁਹਾਨੂੰ ਦਿਖਾਣਾ।
ਅੱਛਾ,
ਜੈਂਟਸ ਪਾਊਚ ਦਾ ਬਹੁਤ ਰੀਜ਼ਨੇਬਲ ਰੇਟ 'ਚ ਲੈ ਕੇ ਆਏ ਆ, ਐਂ ਵੀ ਮਾਰਕੀਟ ਹਿਲਾਉਣ ਵਾਲਾ ਰੇਟ ਆਪਣਾ।
ਓਕੇ ਜੀ, ਕਰੋ ਜੀ, ਇਹਦੇ ਵਿੱਚ ਵੀ ਡਿਜ਼ਾਈਨ ਚੈੱਕ ਕਰ ਲਓ ਸਾਰੇ।
ਦੂਜਾ ਵੀ ਦੇਖੋ, ਆ ਲਓ,
ਇਹਦੇ ਵਿੱਚ ਵੀ ਜਿਵੇਂ ਬਾਈ ਉਹਨਾਂ ਨੇ ਦੱਸਿਆ ਵੀ ਪਾਊਚ ਲੈ ਕੇ ਆਏ ਨੇ, ਕਰੋ ਚੈੱਕ।
100% ਕਾਟਨ ਹੈ ਜੀ ਟੀ-ਸ਼ਰਟ।
CK brand ਹੋ ਗਿਆ। ਤਿੰਨ ਟੀ-ਸ਼ਰਟਾਂ ਤੁਹਾਨੂੰ ਮਿਲਣੀਆਂ ਨੇ। ਲਓ ਜੀ, ਕਲਰ ਕੰਬੀਨੇਸ਼ਨ ਤਾਂ ਇਹਦੇ ਵਿੱਚ ਸਾਰੇ ਹੀ ਮਿਲ ਜਾਣੇ ਨੇ।
ਕਲਰ ਤਾਂ ਵਾਧੂ ਸਰ, ਜਿੰਨੇ ਮਰਜ਼ੀ ਕਲਰ ਲਓ, 12 12, 15 15 ਕਲਰ ਹੈ।
ਤੇ ਫਿਰ ਇਹਦਾ ਪ੍ਰਾਈਸ ਦੱਸ ਦਿਓ, ਹਿਲਾ ਦਿਓ ਫਿਰ ਮਾਰਕੀਟ।
ਪ੍ਰਾਈਸ ਤਾਂ ਸਰ ਬਹੁਤ ਰੀਜ਼ਨੇਬਲ ਪ੍ਰਾਈਸ ਤੁਹਾਨੂੰ ਦੱਸਦੇ ਹਾਂ ਆਪਾਂ। ਪਹਿਲਾਂ ਡਿਜ਼ਾਈਨ ਚੈੱਕ ਕਰੋ।
ਪਹਿਲਾਂ ਤੁਸੀਂ ਡਿਜ਼ਾਈਨ ਦੇਖ ਲਿਓ, ਚੈੱਕ ਕਰ ਲਓ।
ਆਹ ਦੇਖੋ, ਇਹ ਪਲੇਨ ਆ ਗਿਆ। ਜਿਹੜੇ ਕਸਟਮਰ ਪਲੇਨ ਪਸੰਦ ਕਰਦੇ ਆ, ਉਹ ਪਲੇਨ ਮਿਲ ਜਾਏਗਾ। ਜਿਨ੍ਹਾਂ ਨੇ ਡਿਜ਼ਾਈਨਿੰਗ ਲੈਣੀ ਹੈ, ਡਿਜ਼ਾਈਨਿੰਗ ਮਿਲ ਜਾਏਗੀ। ਪਾਊਚ ਦਾ ਪ੍ਰਾਈਸ ਰਹੇਗਾ ਸਰ ਸਿਰਫ 400 ਰੁਪਏ।
400 ਰੁਪਏ ਦੇ ਵਿੱਚ ਤਿੰਨ ਸ਼ਰਟ, ਜਿਹੜੀਆਂ ਟੀ-ਸ਼ਰਟਾਂ ਮਿਲ ਜਾਣੀਆਂ ਨੇ।
ਤਿੰਨ ਟੀ-ਸ਼ਰਟਾਂ ਸਰ 400 ਰੁਪਏ। ਜੈਂਟਸ ਲੋਅਰ ਹੈ ਸਰ, 450 ਸਟਾਰਟ ਹੈ, ਇੱਕ ਨਾ ਇੱਕ ਫ੍ਰੀ।
ਰੇਟ ਦੇਖ ਲਓ ਕੀ ਰਹਿ ਗਿਆ, ਮਤਲਬ 450 ਦੇ ਵਿੱਚ ਲੋਅਰ, ਇੱਕ ਨਾ ਇੱਕ ਫ੍ਰੀ।
500 ਰੁਪਏ ਦੇ ਦੋ, 500 ਰੁਪਏ ਦੇ ਦੋ।
500 ਦੀਆਂ ਦੋ, 450 ਦੀਆਂ ਦੋ, ਮਤਲਬ 450 ਤੋਂ ਸ਼ੁਰੂ ਹੋ ਜਾਣੀ ਹੈ ਜੀ।
ਹਾਂਜੀ ਸਰ, 450 ਸ਼ੁਰੂ ਹੋ ਜਾਣਗੀਆਂ। ਇਹ ਤਕਰੀਬਨ ਹੈਗੀ ਸਰ ਆਪਣੇ ਕੋਲੇ 585 ਰੁਪਏ ਦੀ ਲੋਅਰ ਹੈ ਇਹ, ਇੱਕ ਨਾ ਇੱਕ ਫ੍ਰੀ।
ਮਤਲਬ ਆਓ MRP check ਕਰੋ, ਜਿੰਨੀ MRP ਆ ਉਹਦੇ ਵੱਟੇ ਦੋ ਲੋਅਰਾਂ ਲੈ ਜਾਓ ਜੀ,
ਹਾਂਜੀ, ਆਹ ਲਓ, 630 ਰੁਪਏ ਹੈ, ਇੱਕ ਨਾ ਇੱਕ ਫ੍ਰੀ। MRP check ਕਰੋ। ਓਕੇ, ਇਹਦੀ ਇੰਦਰਾ ਦੀ ਲੋਅਰ ਹੈ ਸਰ, 40% ਲੈਸ।
40% ਲੈਸ ਤੇ।
ਹਾਂਜੀ, ਐਤਕੀਂ ਆਪਾਂ ਸਰ ਸਟਾਕ ਕਲੀਅਰ ਕਰਨਾ ਬਸ ਇਹ।
ਮਤਲਬ ਤੁਹਾਡੇ ਵਾਸਤੇ ਬਹੁਤ ਵੱਡਾ ਜਿਹੜਾ ਹੈਗਾ ਡਿਸਕਾਊਂਟ ਹੈ,
ਇਹ ਕੋਟਨ ਲੋਅਰ ਹੈ ਸਰ। ਹਾਂ, cotton lower, crush lower, NS lower, dry fit lower, ਜਿਹੜੀ ਮਰਜ਼ੀ ਲੋਅਰ ਲੈ ਲਓ ਸਰ, ਹਰ ਚੀਜ਼ ਮਿਲੇਗੀ। ਆਹ ਦੇਖੋ, ਕਾਰਗੋ ਲੋਅਰ ਹੈ, ਬ੍ਰਾਂਡ ਓਕੇਨ ਦਾ ਹੈ, ਇੰਦਰਾ ਦਾ ਬ੍ਰਾਂਡ ਹੈ, 40% ਲੈਸ।
40% ਲੈਸ ਤੇ ਮਿਲ ਜਾਣੀ ਹੈ।
ਫਰੈਸ਼ ਸਟਾਕ ਹੈ ਸਰ, ਸਾਰਾ ਲੇਟੈਸਟ ਸਟਾਕ ਹੈ।
ਕਰੋ ਚੈੱਕ।
ਸ਼ਰਟ ਦੇ ਉੱਤੇ ਸਰ, ਜਿਹੜੀ ਸ਼ਰਟ ਲੱਗੀ ਜਿੰਨੀ ਵੀ,
ਆਹ ਦੇਖੋ, ਮਾਰੋ ਨਿਗਾਹ ਸ਼ਰਟ ਦੇ ਉੱਪਰ,
ਡੋਨੀਆ ਦੀ ਸ਼ਰਟ ਫਲੈਟ 20%, ਇੰਡੀਅਨ ਟੈਗ ਚ 35, ਬਾਕੀ ਜਿਹੜੀ ਵੀ ਮੰਨ ਲਓ ਸ਼ਰਟ ਵੀ ਹੈ 50% ਡਿਸਕਾਊਂਟ। ਸ਼ਰਟ ਚੈੱਕ ਕਰੋ,
100% ਪਿਓਰ ਕਾਟਨ ਹੈ ਜੀ।
100% ਕਾਟਨ। ਆਈਟਮਾਂ ਦੇਖੋ ਸਰ, ਅੱਜ ਕੱਲ੍ਹ ਨਵੀਂ ਚੱਲੀ ਸ਼ਰਟ ਹੈ ਕੋਟ ਰਾਈਟ ਚ, ਕਾਟਨ ਕੋਟ ਰਾਈਟ, ਹਰ ਤਰ੍ਹਾਂ ਦੀ ਵੈਰਾਈਟੀ ਹੈ।
ਲਓ ਜੀ, ਵੈਰਾਈਟੀ ਚੈੱਕ ਕਰੋ। ਥੋੜੇ ਜਿਹੇ ਪੀਸ ਬਾਈ ਨੇ ਤੁਹਾਡੇ ਵਾਸਤੇ ਕੱਢੇ ਨੇ ਡਿਫਰੈਂਟ ਕਲਰ ਦੇ।
ਉਸ ਹਾਂ, ਵੈਰਾਈਟੀ ਬਹੁਤ ਹੈ ਭਾਈ, ਤੁਹਾਨੂੰ ਦਿਖਾਈ।
ਵਿੰਡੋ ਦੇਖ ਲਓ ਇੱਕ ਵਾਰੀ, ਵਿੰਡੋ ਤੇ ਮਾਰ ਲਓ ਨਿਗਾਹ।
ਆ ਫਾਰਮਲ ਚ ਆ ਜਾਂਦੀ ਹੈ ਆਪਣੇ ਪਾਸ।
ਲਓ ਜੀ, ਫਾਰਮਲ ਦੇ ਵਿੱਚ ਵੀ ਇਹਨਾਂ ਕੋਲੇ ਬਹੁਤ ਵਧੀਆ ਵਧੀਆ ਪੀਸ ਮਿਲਦੇ ਨੇ। ਫਾਰਮਲ ਤੇ ਵੀ ਡਿਸਕਾਊਂਟ ਲਾਇਆ ਬਾਈ ਆਪਾਂ ਨੇ।
ਹਾਂਜੀ ਸਰ, ਇੱਕ ਨਾ ਇੱਕ ਫ੍ਰੀ,
ਲਓ ਜੀ, ਪੀਸ ਚੈੱਕ ਕਰ ਲਓ ਪਹਿਲਾਂ ਤਾਂ। ਲਓ ਜੀ, ਇਹਦੇ ਵਿੱਚ ਇੱਕ ਨਾ ਇੱਕ ਫ੍ਰੀ ਹੈ ਤੇ ਇਹਦੇ ਵਿੱਚ ਜਿਹੜਾ ਪੀਸ ਨੇ ਤੁਹਾਨੂੰ ਬਹੁਤ ਮਿਲ ਜਾਣੇ ਨੇ।
ਇੱਕ ਨਾ ਇੱਕ। ਆਹ ਦੇਖੋ ਵੈਰਾਈਟੀ ਸਰ।
ਦੇਖੋ ਜੀ, ਵੈਰਾਈਟੀ ਤੇ ਮਾਰ ਲਓ ਨਿਗਾਹ, ਤੇ ਮਾਲ ਇਹਨਾਂ ਦਾ ਪੂਰਾ ਐਨ ਭਰ ਕੇ ਲਾਇਆ ਹੋਇਆ। ਲਓ ਜੀ, ਜਿੰਨੀ ਮਰਜ਼ੀ ਪਾਰਟੀ ਵੇਅਰ ਕੱਪੜੇ ਨੇ।
ਐਤਕੀ ਸਟਾਕ ਆਪਾਂ ਕਲੀਅਰ ਕਰਨਾ ਹੈ।
ਠੀਕ ਹੈ ਜੀ, ਸਾਰਾ ਜਿਹੜਾ ਹੈਗਾ ਸਟਾਕ ਕਲੀਅਰ ਕਰਨਾ ਤਾਂ ਜਿਹੜਾ ਤੁਹਾਨੂੰ ਇੱਕ ਨਾ ਇੱਕ ਫ੍ਰੀ ਦੇ ਰਹੇ ਨੇ। ਮਤਲਬ ਮੇਲਾ ਲੁੱਟਣ ਵਾਲਾ ਕੰਮ ਹੈ। ਹੁਣ ਆਪਾਂ ਜੀਨਸ ਦੀ ਗੱਲ ਕਰਦੇ ਹਾਂ ਜੀ।
ਇੱਕ ਵਾਰ ਸਰ ਜੀਨਸ ਤੇ ਨਿਗਾਹ ਮਰਵਾ ਦਿਓ।
ਦੇਖੋ, ਜੀਨ ਦੀ ਬੈਲਟ ਦੀ ਗੱਲ ਕਰੀਏ ਆਪਾਂ, 1400-1500 ਦੀ ਆਮ ਮਿਲਦੀ ਹੈ ਜੀ, ਆਪਾਂ ਲੈਣ ਜਾਂਦੇ ਹਾਂ।
1200 ਲੈ ਕੇ 1400-1500 ਤੱਕ ਹੀ ਦੇਂਗੇ ਸਰ ਇਹਦੀ।
ਅੱਛਾ ਜੀ, ਮਤਲਬ ਮਾਰਕੀਟ ਦੇ ਵਿੱਚ 1200 ਤੋਂ ਲੈ ਕੇ 1400-1500 ਤੱਕ ਮਿਲੂਗੀ।
ਐਤਕੀ ਆਪਾਂ 1200 ਲੈ ਕੇ 1400-1500, ਆਪਾਂ ਐਤਕੀ 999 ਫਲੈਟ ਦੇਣੀ ਸਰ।
ਮਤਲਬ ਇੱਕ ਪੀਸ ਜਿਹੜਾ ਲਊਗਾ 999 ਦਾ ਮਿਲੂਗਾ।
ਜਿਹੜਾ ਮਰਜ਼ੀ ਲੈ ਲਓ, 999 ਰੁਪਏ।
ਠੀਕ ਹੈ ਜੀ,
ਔਰ ਜਿਹੜਾ ਪੰਜ ਪੀਸ ਲਊਗਾ, ਉਹਨਾਂ ਵਾਸਤੇ ਸਪੈਸ਼ਲ ਆਫਰ, ਇੱਕ ਪੈਂਟ ਫ੍ਰੀ।
ਅੱਛਾ ਜੀ, ਜਿਹੜਾ ਬੰਦਾ 5 ਪੀਸ ਲਊਗਾ, ਇੱਕ ਪੈਂਟ ਨਾਲ ਫ੍ਰੀ ਦੇਣੀ ਹੈ।
ਉਹਨੂੰ ਇੱਕ ਪੈਂਟ ਫ੍ਰੀ। 1300-1400 ਰੁਪਏ ਜਿਹੜੀ ਜੀਨ ਆਪਾਂ 999 ਰੁਪਏ ਕਰਤੀ।
300-400 ਦਾ ਡਿਸਕਾਊਂਟ ਪਹਿਲਾਂ ਮਿਲ ਗਿਆ, ਉਸ ਤੋਂ ਬਾਅਦ
ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਜੀਨ ਬੰਦਾ ਕਸਟਮਰ ਚਾਰ ਪੰਜ ਪੈਂਟਾਂ ਵੈਸੇ ਹੀ ਲੈ ਲੈਂਦਾ, ਉਹਨੂੰ ਆਪਾਂ ਇੱਕ ਜੀਨ ਫ੍ਰੀ ਦੇ ਦਾਂਗੇ। 800 ਰੁਪਏ ਪੈਂਟ ਪੈ ਗਈ ਸਰ।
800 ਰੁਪਏ ਦੇ ਵਿੱਚ ਜੀਨ ਰਹਿ ਜੂਗੀ ਤੁਹਾਨੂੰ। ਠੀਕ ਹੈ ਜੀ। ਇਸ ਤੋਂ ਬਾਅਦ ਕਾਟਨ ਦੀਆਂ ਪੈਂਟਾਂ ਵੀ ਪਾਉਣ ਦੇ ਲੋਕ ਸ਼ੌਕੀਨ ਹੁੰਦੇ ਨੇ, ਤੇ ਕਾਟਨ ਦੀਆਂ ਪੈਂਟਾਂ ਦੇ ਵਿੱਚ
ਮੈਂ ਕਿਹਾ ਕਾਟਨ ਦੇ ਵੀ ਐਤਕੀ ਧਮਾਕਾ ਕਰ ਦੇਣਾ ਆਪਾਂ। 1070 ਦੀ ਪੈਂਟ ਹੈ ਸਰ ਇਹ।
ਅੱਛਾ ਜੀ, ਆਪਾਂ ਵੈਸੇ ਲੈਣੇ 1070 ਦੀ ਹੈ ਜੀ।
ਹਾਂਜੀ ਸਰ, ਨੈਟ ਅਸੀਂ ਐਤਕੀ ਆਫਰ ਦੇਣੀ ਆਪਾਂ ਨੇ 1070 ਦੇ ਨਾਲ ਇੱਕ ਨਾ ਇੱਕ ਫ੍ਰੀ।
ਮਤਲਬ ਪੈਂਟ ਜਿਹੜੀ ਹੈਗੀ ਆ 535 ਰੁਪਈਆਂ ਦੀ ਰਹਿ ਗਈ ਜੀ।
535 ਰੁਪਏ ਰਹੇਗੀ ਸਰ।
ਲਓ ਜੀ, ਚੱਕੋ ਕਾਟਨ ਦੀ ਪੈਂਟ 535 ਦੀ, ਕਿੱਥੋਂ ਮਿਲਦੀ ਹੈ?
ਜਿਹੜੀ ਮਰਜ਼ੀ, ਜਿਹੜਾ ਮਰਜ਼ੀ ਸਾਈਜ਼ ਲੈ ਲਓ, 30 ਤੋਂ ਲੈ ਕੇ 38 ਸਾਈਜ਼ ਹੈ। 40 42 ਦਾ 50 ਰੁਪਏ ਐਕਸਟਰਾ ਹੋਏਗਾ। ਠੀਕ ਹੈ ਜੀ। ਵੈਰਾਈਟੀ ਤੁਸੀਂ ਕਲਰ ਚੈੱਕ ਕਰ ਲਓ ਜਿੰਨੇ ਮਰਜ਼ੀ। ਆ ਲਓ, ਲੇਡੀ ਨਾਈਟ ਸੂਟ ਹੈ। ਇੰਨਾ ਆਫ ਕਦੀ ਨਹੀਂ ਲਗਾਇਆ ਜਿੰਨਾ ਆਪਾਂ ਐਤਕੀ ਲਗਾਇਆ। ਸਟਾਕ ਸਾਰਾ ਕਲੀਅਰਿੰਗ ਤੇ ਲਾਇਆ।
ਭੈਣਾਂ ਨੂੰ ਵੀ ਪੂਰਾ ਖੁਸ਼ ਕਰਕੇ ਤੋਰਨਾ ਰੱਖੜੀ ਦੇ ਉੱਪਰ।
ਮਗਰ ਸਰ ਡਿਜ਼ਾਈਨ ਦੇਖੋ ਤੁਸੀਂ ਇੱਕ ਤੋਂ ਇੱਕ, ਆਪਾਂ ਬ੍ਰਾਂਡ ਦਾ ਨਾਮ ਨਹੀਂ ਲੈਂਦੇ। ਆਫਰ ਬਹੁਤ ਬੈਸਟ ਆਫਰ ਲੈ ਕੇ ਆਏ ਆ।
ਭਾਜੀ ਸਾਡੇ ਨਾਲ ਗੱਲ ਕਰਦੇ ਸੀ, ਕਹਿੰਦੇ ਵੀ ਰੱਖੜੀ ਤੇ ਜਿੰਨਾ ਸ਼ਗਨ ਮਿਲਣਾ ਭੈਣਾਂ ਨੂੰ, ਸਾਰਾ ਇਹਨਾਂ ਦੀ ਦੁਕਾਨ ਤੇ ਆ ਕੇ ਤੁਸੀਂ ਖਰਚ ਜਾਣਾ, ਕਿਉਂਕਿ ਐਡਾ ਐਡਾ ਤਕੜਾ ਡਿਸਕਾਊਂਟ ਮਿਲਣਾ। ਤੇ ਫਿਰ ਹੁਣ ਡਿਸਕਾਊਂਟ ਵੀ ਲਾਓ।
ਨਾਈਟ ਸੂਟ ਤੇ ਸਰ 30 ਤੋਂ ਲੈ ਕੇ 40% ਡਿਸਕਾਊਂਟ।
30 ਤੋਂ ਲੈ ਕੇ 40, ਕਿੰਨੇ ਕੁ ਦਾ ਰਹਿ ਜਾਂਦਾ ਜੀ ਪੀਸ ਇਹ?
ਸਰ ਮੰਨ ਲਓ 600 ਤੋਂ ਲੈ ਕੇ 800 ਰੁਪਏ ਤੱਕ, 900 ਰੁਪਏ ਤੱਕ ਰਹਿ ਜਾਏਗਾ ਇਹ।
ਕਿਉਂਕਿ ਇਹ ਵੀ ਅੱਜ ਕੱਲ੍ਹ ਜਿਹੜਾ ਟ੍ਰੈਂਡ ਹੈ ਇਹਨਾਂ ਚੀਜ਼ਾਂ ਦਾ।
ਹਾਂਜੀ, ਕ੍ਰੌਪ ਟੌਪ ਇਹ ਆਪਾਂ ਬਹੁਤ ਰੀਜ਼ਨੇਬਲ ਰੇਟ ਤੇ ਦੇਣੇ ਸਰ।
ਇਹਨਾਂ ਦੇ ਉੱਪਰ ਵੀ ਡਿਸਕਾਊਂਟ ਦੇਣਾ ਜੀ?
ਹਾਂਜੀ ਸਰ, ਇਹ ਸਰ ਸਿਰਫ ਪੈਗੀ 190 ਰੁਪਏ ਟੀ-ਸ਼ਰਟ।
ਓਕੇ, ਤੁਹਾਨੂੰ 190 ਰੁਪਏ ਦਾ ਪੈ
ਇਹ ਫੈਂਸੀ ਟੀ-ਸ਼ਰਟ ਹੈ, 30% ਤੋਂ ਲੈ ਕੇ ਇਹ ਵੀ 50% ਤੱਕ ਡਿਸਕਾਊਂਟ ਦੇ ਦਾਂਗੇ।
ਜਾਊਗਾ। ਕਲਰ ਕੰਬੀਨੇਸ਼ਨ ਜਿਹੜੀ ਉੱਪਰ ਵੀ ਹੈ।
ਸਿਰਫ 190 ਰੁਪਏ ਦੀ ਟੀ-ਸ਼ਰਟ।
ਦੇਖ ਲਓ ਜੀ, ਕਿੱਥੋਂ ਮਿਲਣੀ ਹੈ ਇੰਨੀ ਚੀਜ਼ 190 ਰੁਪਏ ਦੇ ਵਿੱਚ ਆਪਾਂ ਨੂੰ ਮਿਲਣੀ ਹੈ।
ਆ ਲਓ,
ਮਤਲਬ ਬ੍ਰੈਡ
ਜਿਹੜਾ ਮਰਜ਼ੀ ਕਲਰ, ਜਿਹੜਾ ਮਰਜ਼ੀ ਡਿਜ਼ਾਈਨ ਲਓ, 30% ਲੈਸ। ਬ੍ਰਾਂਡ ਦੀ ਟੀ-ਸ਼ਰਟ ਹੈ, ਚੈੱਕ ਕਰੋ। ਕਦੀ ਡਿਸਕਾਊਂਟ ਨਹੀਂ ਲੱਗਾ ਸਰ ਇੰਨਾ, 30% ਡਿਸਕਾਊਂਟ ਕੋਈ ਨਹੀਂ ਦੇਗਾ। ਆ ਲਓ, ਜੇ ਕੋਈ ਕਹੇਗਾ ਨਾ ਵੀ ਇੰਨਾ ਡਿਸਕਾਊਂਟ ਅਲੱਗ ਕਸਟਮ ਸ਼ਾਪ ਵਾਲੇ ਲੈ ਕੇ ਜਾਣਗੇ ਆਪਣੇ ਕੋਲੋਂ। ਲੇਡੀਜ਼ ਲੋਅਰ, ਉਹ ਤੇ ਵੀ ਡਿਸਕਾਊਂਟ ਹੈ ਸਰ, 30 ਤੋਂ ਲੈ ਕੇ 40% ਡਿਸਕਾਊਂਟ ਬ੍ਰਾਂਡ ਵਾਈਜ਼।
ਇਹ ਵੀ ਬ੍ਰਾਂਡਡ ਚੀਜ਼ਾਂ ਨੇ।
ਹਾਂਜੀ, 499 ਰੁਪਏ ਲੱਗੀ ਹੈ ਸਰ ਇਹ MRP। Rakhri ਵਾਸਤੇ ਆਫਰ ਹੈ, ਇੱਕ ਨਾ ਇੱਕ ਫ੍ਰੀ। ਇਹ ਆਲ ਓਵਰ ਸੂਟ ਪੂਰਾ ਸਰ, ਇਹ ਪਲਾਜੋ ਸੂਟ ਹੈ ਸਰ ਪੂਰਾ। 100% ਗਾਰੰਟੀ ਹੋਏਗੀ ਸਾਡੇ ਕੁੜਤਿਆਂ ਦੀ, ਕੱਪੜੇ ਦੀ। ਕੋਈ ਕਲਰ ਫੇਡ ਹੁੰਦਾ ਹੈ, ਕੋਈ ਹੋਰ ਕੰਪਲੇਂਟ ਹੈ ਤਾਂ ਇਹਦਾ ਗਾਰੰਟੀ ਹੋਏਗੀ। ਤੁਸੀਂ ਹਾਂ, ਬਾਜ਼ਾਰ 'ਚ ਸੂਟ ਲੈ ਲਓ ਕੋਈ 10,000 ਦਾ, ਉਹਦੀ ਗਾਰੰਟੀ ਨਹੀਂ ਆਉਂਦੀ।
ਸੈੱਟ ਹੈ,
ਸਾਡੇ 500 ਦਾ ਕੁੜਤਾ ਲਓ, ਉਹਦੀ ਗਾਰੰਟੀ ਹੋਏਗੀ ਕਲਰ ਦੀ। ਆਹ ਲਓ, ਇਹ ਸਾਰੇ ਕੁੜਤਿਆਂ ਦੇ ਸਰ ਫਸਟ ਟਾਈਮ ਡਿਸਕਾਊਂਟ ਲਾ ਰਹੇ ਹਾਂ, 30% ਲੈਸ।
ਵਿੱਚ ਵੀ ਦਿਖਾ ਦਿਓ ਪੰਜ ਚਾਰ ਪੀਸ।
ਸਾਰਾ ਸਟਾਕ ਤੁਸੀਂ ਚੈੱਕ ਕਰ ਸਕਦੇ ਹੋ, ਨਵਾਂ ਸਟਾਕ ਆਪਣੇ ਪਾਸ, 30% ਲੈਸ ਫਲੈਟ।
ਲਓ ਜੀ, ਨੀਚੇ ਕਰ ਲਓ ਪਹਿਲਾਂ ਆਹ ਨਹੀਂ।
ਇਹ ਸਾਰੇ ਇਹ ਪੂਰੇ ਸੂਟ ਹੈ ਸਰ, ਇਹ ਨਾਲ ਦੁਪੱਟਾ ਹੈ। ਸਿੰਗਲ ਕੁੜਤੇ ਚਾਹੀਦੇ, ਸਿੰਗਲ ਕੁੜਤੇ ਵੀ ਮਿਲ ਜਾਣਗੇ।
ਇਹ 500 ਤੋਂ ਸਟਾਰਟ ਹੋ ਜਾਏਗਾ ਸਰ।
ਇਹ ਵੀ ਪਿਓਰ ਕਾਟਨ ਹੈ।
ਫਸਟ ਟਾਈਮ ਆਪਾਂ ਆਫਰ ਲਗਾ ਰਹੇ ਹਾਂ 30% ਲੈਸ। ਜਿਹੜਾ ਮਰਜ਼ੀ ਲੈ ਲਓ, M ਤੋਂ ਲੈ ਕੇ 5XL ਤੱਕ ਸਾਈਜ਼ ਹੈਗਾ ਆਪਣੇ ਪਾਸ। MRP 500 ਤੋਂ ਸਟਾਰਟ ਹੋ ਜਾਏਗੀ, 1000 ਰੁਪਏ ਤੱਕ MRP ਹੋਏਗੀ। ਇਹਦੇ ਵੀ 30% ਸਰ ਫਲੈਟ।
ਕਿੰਨਾ ਡਿਸਕਾਊਂਟ ਲਾ ਰਹੇ ਜੀ ਇਹਦੇ? 30।
ਸ਼ਰਟਸ ਲੈਣੀ ਹੈ, ਸ਼ਰਟਸ ਮਿਲ ਜਾਣਗੀਆਂ। ਸਿਰਫ ਤੁਹਾਨੂੰ ਇਹ ਸੈਂਪਲ ਦਿਖਾਇਆ ਹੈ, ਵੈਰਾਈਟੀ ਬਹੁਤ ਜ਼ਿਆਦਾ ਹੈ। ਮਿੱਡੀ, ਕਾਟਨ ਮਿੱਡੀ ਹੈ ਇਹ।
ਮਤਲਬ ਭੈਣਾਂ ਜਿਹੜੀਆਂ ਬਹੁਤ ਗਰਮੀ 'ਚ ਤਾਂ ਖਾਸ ਕਰਕੇ ਬਹੁਤ ਮਤਲਬ ਪਸੰਦ ਨਾਲ ਪਾਉਂਦੀਆਂ ਨੇ।
ਹਾਂ, ਇਹਦੇ ਵੀ ਆਫ ਹੈ sir, 30% flat. Ladies coat set ਹੈ, ਇਹਦੇ ਵੀ ਡਿਸਕਾਊਂਟ ਸਰ, 30% ਡਿਸਕਾਊਂਟ। ਜਿਹੜੇ ਤੁਹਾਨੂੰ ਸਟਾਕ ਲੇਡੀਜ਼ ਜੀਨ ਦੇ ਵਿੱਚ ਦੇਖੋ, ਜਿਹਨੇ ਟੌਪ ਲੈਣਾ ਉਹ ਜੀਨ ਵੀ ਲਏਗਾ, ਆਪਾਂ ਜੀਨ ਤੇ ਵੀ ਫਲੈਟ ਡਿਸਕਾਊਂਟ ਦਵਾਂਗੇ।
ਹਰ ਇੱਕ ਆਈਟਮ ਦੇ ਉੱਤੇ ਜਿਵੇਂ ਬਾਈ ਉਹਨਾਂ ਨੇ ਕਿਹਾ ਵੀ ਡਿਸਕਾਊਂਟ ਮਿਲਣਾ ਹੀ ਮਿਲਣਾ ਤੁਹਾਨੂੰ। ਇਹਦੇ ਕਿੰਨਾ ਕੁ ਡਿਸਕਾਊਂਟ ਦੇ ਰਹੇ ਆ ਜੀ ਫਿਰ ਆਪਾਂ?
ਸਰ, ਇਹ ਤੇ ਫਲੈਟ 20% ਲੈਸ ਕਰੋ।
20% ਫਲੈਟ।
ਜੀਨ ਤੇ ਆਪਾਂ ਕਦੀ ਡਿਸਕਾਊਂਟ ਲਾਇਆ? ਅਸੀਂ ਨੈਟ ਰੇਟ ਵੇਚਦੇ ਹਾਂ, ਕੋਈ ਡਿਸਕਾਊਂਟ ਨਹੀਂ ਹੁੰਦਾ। ਅਸੀਂ ਫਲੈਟ 20% ਡਿਸਕਾਊਂਟ ਦਵਾਂਗੇ।
ਕਿੰਨਾ ਪਿਆਰਾ ਪੀਸ ਹੈ।
ਬਹੁਤ ਵੈਰਾਈਟੀ ਸਰ, ਚੈੱਕ, ਕਾਟਨ, ਹਰ ਤਰ੍ਹਾਂ ਦੀ ਵੈਰਾਈਟੀ ਹੈ। ਇਹ ਤੁਹਾਨੂੰ ਕੁਝ ਸੈਂਪਲ ਹੀ ਦਿਖਾਇਆ ਆਪਾਂ ਨੇ।
ਖੜ੍ਹ ਜਾਓ, ਖੜ੍ਹ ਜਾਓ, ਵੀਡੀਓ ਬੰਦ ਨਾ ਕਰਿਓ, ਹਲੇ ਆਫਰ ਹਲੇ ਬੰਦ ਨਹੀਂ ਹੋਏ। ਇੱਕ ਹੋਰ ਆਫਰ ਤੁਹਾਡੇ ਵਾਸਤੇ ਲੈ ਕੇ ਆਏ ਨੇ ਬਾਈ ਜੀ, ਕੀ ਆਫਰ ਉਹ ਵੀ ਦੱਸ ਦਿਓ ਐਂਡ ਦੇ ਵਿੱਚ।
ਸਾਡਾ ਪੇਜ ਹੈ ਸਰ NV store ਦਾ ਫੇਸਬੁੱਕ ਤੇ, ਜਿਹੜਾ ਉਹਨੂੰ ਫੋਲੋ ਕਰੇਗਾ, ਲਾਈਕ, ਸ਼ੇਅਰ, ਕਮੈਂਟ ਕਰੇਗਾ, ਅਸੀਂ ਚਾਰ ਕੂਪਨ ਕੱਢਾਂਗੇ ਲੱਕੀ ਡਰਾ। ਉਹਨਾਂ ਨੂੰ ਆਹ ਕੰਪਨੀ ਦਾ ਪਰਫਿਊਮ ਹੈ ਸਰ, ਇਹ 1200 ਰੁਪਏ MRP ਹੈ ਇਹਦੀ। ਬ੍ਰਾਂਡ ਤੁਸੀਂ ਚੈੱਕ ਕਰ ਸਕਦੇ ਹੋ। ਚਾਰ ਚਾਰ ਬੰਦਿਆਂ ਨੂੰ ਅਸੀਂ ਪਰਫਿਊਮ ਦੇਵਾਂਗੇ।
ਮਤਲਬ ਇਹ ਗਿਫਟ ਮਿਲਣੀ ਹੈ ਜੀ, MRP ਜਿਹੜੀ ਹੈਗੀ ਆ 1200 ਰੁਪਏ ਆ ਜੀ, ਚੈੱਕ ਕਰੋ।
ਪੇਜ ਬਣਿਆ ਸਰ।
NV store ਦਾ ਜਿਹੜਾ ਪੇਜ ਆ ਉਹ ਤੁਸੀਂ ਲਾਈਕ ਕਰਨਾ, ਸ਼ੇਅਰ ਕਰ ਦੇਣਾ, ਦੋਸਤਾਂ ਮਿੱਤਰਾਂ ਤੋਂ ਲਾਈਕ ਕਰਾ ਦੇਣਾ, ਤੇ ਜਿਹੜੇ ਚਾਰ ਲੱਕੀ ਵਿਨਰ ਨੇ ਉਹਨਾਂ ਨੂੰ ਜਿਹੜਾ ਡੀਓ ਹੈ, ਪਰਫਿਊਮ ਹੈ ਜੀ, ਪਰਫਿਊਮ ਬਿਲਕੁਲ ਜਿਹੜਾ ਹੈਗਾ ਐਜ਼ ਅ ਗਿਫਟ ਦਿੱਤੀ ਜਾਊਗੀ ਇਸ ਆਫਰ ਤੇ।
ਪਰਫਿਊਮ ਹੈ।
ਤੇ ਬਾਕੀ ਦੇਰ ਨਾ ਕਰੋ, ਤੁਸੀਂ ਵੀ ਜਲਦੀ ਤੋਂ ਜਲਦੀ ਵਿਜ਼ਿਟ ਕਰੋ, ਕਿਉਂਕਿ ਆਫਰ ਲਿਮਟਿਡ ਟਾਈਮ ਵਾਸਤੇ ਹੈ, ਹਨਾ। ਇੱਕ ਤਰ੍ਹਾਂ ਨਾਲ ਦੁਕਾਨ ਨੂੰ ਲੁੱਟਣ ਵਾਲਾ ਹਿਸਾਬ ਹੈ ਵੀ ਤੁਸੀਂ ਜਿਹੜੀ ਵੀ ਆਈਟਮ ਲਓਗੇ ਤੁਹਾਨੂੰ ਵੱਧ ਤੋਂ ਵੱਧ ਮੈਕਸਿਮਮ ਡਿਸਕਾਊਂਟ ਮਿਲਣਾ, ਪੂਰੇ ਸਾਲ ਦਾ ਮੈਕਸਿਮਮ ਡਿਸਕਾਊਂਟ ਮਿਲ ਰਿਹਾ। ਛੇਤੀ ਤੋਂ ਛੇਤੀ ਵਿਜ਼ਿਟ ਕਰੋ, ਵੱਡੇ ਵੱਡੇ ਫਾਇਦੇ ਕਰਾਓ ਤੇ ਜਿਹੜਾ ਤਿਉਹਾਰ ਹੈ ਬਹੁਤ ਹਾਸੀਆਂ ਖੁਸ਼ੀਆਂ ਦੇ ਨਾਲ ਮਨਾਓ। ਬਾਕੀ ਹੱਸਦੇ ਰਹੋ, ਵਸਦੇ ਰਹੋ।
ਹਾਂਜੀ।
ਮਿਲਦੇ ਆ ਇਹਨਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਹੀ ਜਲਦ। ਧੰਨਵਾਦ ਜੀ।